ਹੋਰ ਤਾਇਆ, ਕਿਵੇਂ ਆ?
ਠੀਕ ਆ ਸ਼ੇਰਾ।
ਕੱਲ ਕਿਵੇਂ ਮੁਲਾਜ਼ਮ ਤੇਰੇ ਇਨਕੁਆਇਰੀ ਕਰਦੇ ਫਿਰਦੇ ਤਾਇਆ?
ਉਹ ਤਾਂ ਮੈਂ ਸ਼ੇਰਾ ਪਾਸਪੋਰਟ ਜਿਹਾ ਬਣਾਉਣਾ ਬਾਹਰ ਦਾ।
ਠੀਕ ਆ ਤਾਂ ਤੂੰ ਵੀ ਬਾਹਰ ਜਾਣਾ?
ਹਾਂ, ਮੈਂ ਵੀ ਜਾਊਂਗਾ ਸ਼ੇਰਾ ਬਾਹਰ ਹੁਣ।
ਠੀਕ ਆ, ਬੁੜਾ ਹੋਇਆ ਪਿਆ ਤਾਂ ਹੁਣ ਤੂੰ ਕੀ ਕਰਨਾ ਬਾਹਰ ਜਾ ਕੇ?
ਉਹ ਸ਼ੇਰਾ ਉਧਰ ਆਂਦੇ ਕਿ 60 65 ਸਾਲ ਦੇ, 60 ਕੁ ਸਾਲ ਦੇ ਜਾਂਦੇ ਪੈਨਸ਼ਨ ਲੱਗ ਜਾਂਦੀ ਆ।
ਠੀਕ ਆ।
ਤੇ ਚੱਲ ਉਧਰ ਜਾ ਵੜਾ, ਪੈਨਸ਼ਨ ਪੁਨਸ਼ਨ ਲੱਗ ਗਈ ਤਾਂ ਚੱਲ।
ਤਾਂ ਇੱਧਰ ਹੀ ਮੌਜ ਤਾਂ ਹੈਗੀ ਆ ਤੈਨੂੰ, ਇੱਥੇ ਹੀ ਰਹਿ ਤੂੰ।
ਇੱਧਰ ਮੌਜ ਸੁਆਹ ਮੈਨੂੰ।
ਕਿਉਂ?
ਲਾਹੌਰ ਤੜਕੇ ਜਦੋਂ ਉੱਠਦਾ ਕਹਿਣਗੇ ਜਵਾਕਾਂ ਨੂੰ ਛੱਡਿਆ, ਜਵਾਕ ਛੱਡ ਕੇ ਆਉਣਾ ਕਹਿਣਗੇ ਦੁੱਧ ਪਾਇਆ, ਦੁੱਧ ਪਾ ਕੇ ਆਉਣਾ ਕਹਿਣਗੇ ਪਾਣੀ ਪਿਆ ਦੇ, ਪਾਣੀ ਪਿਆ ਕੇ ਕਹਿਣਗੇ ਗੋਹਾ ਵੀ ਇਕੱਠਾ ਕਰਿਆ ਈ, ਫਿਰ ਕਹਿਣਗੇ ਪੱਠੇ ਵੱਢ ਲਾ, ਪੱਠੇ ਵੱਢ ਕੇ ਜਦੋਂ ਮੈਂ ਹਟਦਾ ਉਦੋਂ ਨੂੰ ਮੈਨੂੰ ਕਹਿਣਗੇ ਪੱਠਿਆਂ ਦਾ ਟਾਈਮ ਹੋ ਗਿਆ, ਚੱਲ ਪੱਠੇ ਪਾ ਕੇ। ਜਦੋਂ ਮੈਂ ਪੱਠੇ ਪਾ ਕੇ ਆਉਣਾ ਉਦੋਂ ਫਿਰ ਮੈਨੂੰ ਪਾਣੀ ਪਿਆ ਦੇ, ਧਾਰਾਂ ਚੋਲਾ, ਫਿਰ ਦੁੱਧ ਪਾਇਆ ਹੱਥ ਨੇ, ਐ ਮੈਨੂੰ ਹਲਟ ਵਾਲੇ ਬਲਦ ਨੂੰ ਸਾਰੀ ਦਿਹਾੜੀ ਇੱਥੇ ਤੋਰੀ ਫਿਰਦੇ ਆ। ਤੇ ਮੇਰਾ ਤਾਂ 2 ਮਿੰਟ ਨਹੀਂ, ਮੈਂ ਤਾਂ ਖੁੱਚ ਨਹੀਂ ਆਉਣੀ ਮਿਲਦੀ ਗੀ, ਮੈਂ ਤਾਂ ਉਧਰ ਹੀ ਜਾਊਂ ਹੁਣ।
ਠੀਕ ਆ।
ਹਾਂ।
ਤਾਇਆ, ਉਧਰ ਤੇ ਪੈਨਸ਼ਨ ਲੱਗ ਜੇ, 60 ਸਾਲ ਦੀ ਉਮਰ ਹੋ ਗਈ।
ਉਹ 60 ਸਾਲ ਦੀ ਬੱਚੇ ਮੇਰਾ ਕਿਹੜਾ ਜਹਾਜ਼ ਦੀ ਬਾਰੀ ਨੂੰ ਹੱਥ ਪਾਈ ਜਾਂਦੇ, ਹਲੇ ਮੇਰਾ ਸਾਲ 6 ਮਹੀਨੇ ਤਾਂ ਲੱਗ ਜਾਣਗੇ ਪਾਸਪੋਰਟ ਬਣਾਉਣ ਤੇ।
ਠੀਕ ਆ।
ਉਦੋਂ ਮਗਰੋਂ ਕਿਤੇ ਡਾਕਟਰੀ ਡਿਊਟੀ, ਉਦੋਂ 60 ਸਾਲ ਦੀ ਉਮਰ ਹੋ ਜਾਣੀ ਆ।
ਠੀਕ ਆ ਤਾਇਆ, ਜੇ ਤੇਰਾ ਬਾਹਰ ਦਾ ਬਣ ਗਿਆ, ਪਹਿਲਾਂ ਜਾ ਕੇ ਕੀ ਕਰੇਗਾ ਉੱਥੇ?
ਪਹਿਲਾਂ ਸ਼ੇਰਾ ਜੇ ਮੇਰਾ ਮਹਾਰਾਜ ਨੇ ਬਣਾਤਾ ਨਾ, ਮੈਂ ਪਹਿਲਾਂ ਜਾ ਕੇ ਉੱਥੇ ਕੁਛ ਨਹੀਂ ਕਰਨਾ। ਇੱਕ ਮੈਂ ਭੂਰਾ ਲੈ ਕੇ ਜਾਣਾ, ਜੇ ਠੰਡ ਹੋਈ ਨਾ ਉੱਥੇ, ਮੈਂ ਕਿਹੜਾ ਭੂਰਾ ਦੱਬ ਕੇ ਸੌਂ ਜਾਣਾ। ਮੈਂ ਕਿਹੜਾ ਮੰਨ ਕੇ ਮਹੀਨਾ ਡੂਢ ਮਹੀਨਾ ਥਕੇਵਾਂ ਹੀ ਲਾਉਣਾ ਸਰੀਰ ਦਾ।
ਠੀਕ ਆ, ਇਹਦਾ ਮਤਲਬ ਲੱਗ ਗਿਆ ਤਾਇਆ ਨੇ ਥਕੇਵਾਂ ਲਾਉਣ ਜਾਣਾ।